ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਮੈਨੂੰ ਨਾ ਕਾਫੀ ਜ਼ਿਆਦਾ ਕਮੈਂਟ ਇਹ ਆ ਰਹੇ ਨੇ ਵੀ ਜਿਹੜੇ ਸ਼ਨੀਲ ਦੇ ਸੂਟ ਨੇ ਜਾਂ ਵੈਲਵਟ ਦੇ ਸੂਟ ਨੇ, ਜੋ ਵੀ ਤੁਸੀਂ ਕਹਿੰਦੇ ਹੋ ਹਨਾ, ਕੋਈ ਸ਼ਨੀਲ ਕਹਿੰਦਾ, ਕੋਈ ਵੈਲਵਟ ਕਹਿੰਦਾ ਹੈ ਹਨਾ, ਪਰ ਹੁੰਦੀ ਇਹ ਇੱਕੋ ਚੀਜ਼ ਹੈ, ਕੋਈ ਫਰਕ ਨਹੀਂ ਹੁੰਦਾ ਇੰਨਾ ਜ਼ਿਆਦਾ। ਤੇ ਉਹ ਪੁੱਛਦੇ ਰਹਿੰਦੇ ਨੇ ਵੀ ਇਹਦੇ ਵਿੱਚ ਸੂਈ ਆਪਾਂ ਕਿਹੜੀ ਯੂਜ਼ ਕਰਦੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਜਿਹੜੀ ਮੈਂ ਸੂਈ ਯੂਜ਼ ਕਰਦੀ ਆ, ਮੈਂ 16 ਨੰਬਰ ਦੀ ਸੂਈ ਯੂਜ਼ ਕਰਦੀ ਆ। ਦੇਖੋ, ਮੇਰੇ ਕੋਲ ਹੁਣ ਚਲੋ ਜੈਕ ਦੀ ਮਸ਼ੀਨ ਆ, ਅੰਬਰੇਲਾ ਮਸ਼ੀਨ ਤੇ ਵੀ ਜਿਹੜੀ 16 ਨੰਬਰ ਦੀ ਸੂਈ ਉਹੀ ਪੈਂਦੀ ਹੈ, ਠੀਕ ਆ। ਤੇ ਸੂਈ ਤੁਸੀਂ ਦੇਸੀ ਜੀ ਕੰਪਨੀ ਦੀ ਨਹੀਂ ਲੈਣੀ ਹੈਗੀ, ਤੁਹਾਨੂੰ ਮੈਂ ਦੱਸਦੀ ਆ, ਔਰਗੈਨ ਦੀ ਸੂਈ ਲੈਣੀ ਹੈ ਤੁਸੀਂ ਆਹ ਵਾਲੀ, ਠੀਕ ਹੈ। 16 ਨੰਬਰ ਦੀ ਸੂਈ ਤੁਸੀਂ ਚੈੱਕ ਕਰ ਸਕਦੇ ਆ, ਆਪਣੀ 16 ਨੰਬਰ ਦੀ ਸੂਈ ਹੈ ਇਹ, ਠੀਕ ਹੈ। ਤੇ ਜਿਹੜੀ 16 ਨੰਬਰ ਦੀ ਸੂਈ ਹੁਣ ਮੈਂ ਪਾਈ ਹੋਈ ਹੈ ਵਿੱਚ, ਪਹਿਲਾਂ ਤਾਂ ਤੁਸੀਂ ਇਹ ਸ਼ਰਟ ਦੇਖ ਲਓ ਸਟਿਚ ਹੋਈ ਹੋਈ, ਠੀਕ ਹੈ, ਇਹਦੇ ਨਾਲ ਹੀ ਸਟਿਚ ਕੀਤੀ ਹੋਈ ਆਪਾਂ ਨੇ। ਤੇ ਪਲੇਟਾਂ ਵੀ ਦੇਖੋ ਇਹਦੇ ਨਾਲ ਹੀ ਪਾਈਆਂ ਹੋਈਆਂ, ਕਿਉਂਕਿ 16 ਨੰਬਰ ਦੀ ਸੂਈ ਹੀ ਮੈਂ ਪਾ ਕੇ ਰੱਖਦੀ ਹਾਂ, ਮੈਂ ਕਦੇ ਚੇਂਜ ਨਹੀਂ ਕੀਤੀ ਹੈਗੀ, ਠੀਕ ਹੈ। ਬਿਲਕੁਲ ਸਿਲਾਈ ਓਕੇ ਆਉਂਦੀ ਹੈ, ਕੋਈ ਮਸ਼ੀਨ ਟੱਪਾ ਨਹੀਂ ਛੱਡਦੀ। ਤੇ ਬਾਕੀ ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦੀ ਹਾਂ, ਦੋਨਾਂ ਪਾਸੇ ਮੈਂ ਤੁਹਾਨੂੰ ਸਿਲਾਈ ਮਾਰ ਕੇ ਦਿਖਾ ਦਿੰਦੀ ਹਾਂ, ਠੀਕ ਹੈ। ਆਹ ਦੇਖੋ ਜੀ, ਠੀਕ ਹੈ, ਕੋਈ ਫਰਕ ਨਹੀਂ ਹੈਗਾ ਸਿਲਾਈ ਦਾ। ਆ ਦੇਖੋ ਜੀ, ਕੋਈ ਸਿਲਾਈ ਖਿੱਚੇ ਤੋਂ ਟੁੱਟਦੀ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਮੈਂ ਤੁਹਾਨੂੰ ਸਿੰਗਲ ਤੇ ਵੀ ਮਾਰ ਕੇ ਦਿਖਾ ਦਿੰਦੀ ਹਾਂ। ਆ ਦੇਖੋ ਜੀ, ਠੀਕ ਹੈ, ਐਨ ਪੂਰੀ ਫਿਨਿਸ਼ਿੰਗ ਨਾਲ ਜਿਹੜੀ ਸਿਲਾਈ ਵੱਜੀ ਹੋਈ ਹੈ, ਠੀਕ ਆ। ਜੇ ਕਿਸੇ ਵੀ ਮੇਰੀ ਭੈਣ ਨੇ ਸੂਈ ਪਾ ਕੇ, ਮਤਲਬ ਜਿਹੜੀ ਮਸ਼ੀਨ ਦੇ ਵਿੱਚ 16 ਨੰਬਰ ਦੀ ਮੈਂ ਸੂਈ ਪਾਉਂਦੀ ਆ, ਔਰਗੈਨ ਦੀ ਸੂਈ ਹੁੰਦੀ ਆ ਇਹ, ਠੀਕ ਹੈ। ਇਹ ਤੁਸੀਂ ਪੱਤਾ ਲਿਆ ਕੇ ਰੱਖ ਸਕਦੇ ਆ, ਇਹ 70-80 ਰੁਪਏ ਦਾ ਆ ਜਾਂਦਾ, ਠੀਕ ਹੈ। ਤੇ ਤੁਸੀਂ ਇਹ ਪੱਤਾ ਆਪਣੇ ਕੋਲ ਰੱਖੋ, ਕਿਉਂਕਿ ਇਹ ਅੰਬਰੇਲਾ ਮਸ਼ੀਨ 'ਚ ਵੀ ਪੈ ਜਾਂਦੀ ਹੈ ਤੇ ਇਹ ਜੈਕ ਵਾਲੀ 'ਚ ਵੀ ਪੈ ਜਾਂਦੀ ਹੈ, ਠੀਕ ਹੈ। ਤਾਂ ਤੁਸੀਂ ਇਹਦੇ ਨਾਲ ਜਿਹੜਾ ਸ਼ਨੀਲ ਦਾ ਸੂਟ ਹੈ ਸਟਿਚ ਕਰ ਸਕਦੇ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਕੋਈ ਤੁਹਾਡੀ ਸਿਲਾਈ ਨਹੀਂ ਖਿੱਚੀ ਜਾਊਗੀ, ਕੋਈ ਸਿਲਾਈ ਟੁੱਟੂਗੀ ਨਹੀਂ ਤੁਹਾਡੀ, ਠੀਕ ਆ। ਤੇ ਮੈਂ ਸਾਰੀਆਂ ਭੈਣਾਂ ਨੂੰ ਦੁਬਾਰਾ ਤੋਂ ਫੇਰ ਕਹਿਣਾ ਚਾਹੁੰਦੀ ਹਾਂ ਵੀ ਪਲੀਜ਼ ਮੈਂ 16 ਨੰਬਰ ਦੀ ਹੀ ਸੂਈ ਯੂਜ਼ ਕਰਦੀ ਹਾਂ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।